ਮਾਤੇ ਕੀ ਨਾ ਟੋੜੇ ਰਣਜੀਤ ਘਰ ਪਿੰਡ ਕਿਹੜਾ ਥੋੜਾ ਜੀ ਤਵਾਨ ਕੀ ਗੱਲ ਹੋਈ ਐ ਜੀ ਉਹ ਹਾਂਜੀ ਸਾਰੀ ਗੱਲ ਤੇ ਕੁਛ ਵੀ ਨਹੀਂ ਹੋਈ ਸਵੇਰੇ ਅਸੀਂ ਤੇ ਆਪਣੇ ਘਰੇ ਸੀ ਕਿ ਮੈਂ ਤੇ ਮੇਰਾ ਨਵਾਂ ਪੁੱਤ ਜਿਹੜਾ ਉਹ ਚੱਲੇ ਸੀਗੇ ਮਤਲਬ ਚਫੇਰਾ ਸਾਹਬ ਤੇ ਤੇ ਇਹ ਸਾਰੇ ਹੀੜ ਦੀ ਹੀੜੀ ਵੀ 50 40 ਬੰਦੇ ਹੋਣੇ ਜਿਹੜੇ ਆਏ ਨੇ ਤੇ ਇਹ ਸਾਡੇ ਘਰ ਆਏ ਆ ਇਹਨਾਂ ਨੇ ਆਨ ਕੇ ਮਤਲਬ ਆਉਂਦੇ ਆ ਫਿਰ ਲਾਈਟਰ ਉਹਨੇ ਚਲੋਣੇ ਚਾਲੂ ਕਰ ਦਿੱਤੇ ਆ ਤੇ ਮੈਂ ਵੀ ਇੱਕ ਠੀਕ ਨਹੀਂ ਆ ਮੈਂ ਵੇਖ ਕੇ ਹੈਰਾਨ ਹੋ ਗਈ ਵੀ ਇਹ ਕਿਹੜੀ ਗੱਲੋਂ ਮੁੜ ਕੇ ਮੈਨੂੰ ਇਹ ਵਿਚਾਰੇ ਹੀ ਉਹ ਮੇਰਾ ਕਾਕਾ ਜਿਹੜਾ ਸੀ ਦੇ ਪੇਚ ਪਏ ਹੀ ਉਹ ਵਾਰ ਉਹ ਚਲ ਗਿਆ ਵੀ ਉਹਨੂੰ ਭੱਜ ਕੇ ਵਕਤੀ ਦੇ ਅੰਦਰ ਮਾਰਤਾ ਤੇ ਅਸੀਂ ਹੋ ਗਿਆ ਮੈਂ ਬਾਹਰ ਖਲੋਤੀ ਦੀ ਇਥੇ ਮੈਂ ਉਹ ਅਨਜ ਰਿਆਲੇ ਤੂੰ ਉਹਨੂੰ ਬਾਹਰ ਕੱਢ ਉਹਨੂੰ ਬਾਹਰ ਕੱਢ ਆਣ ਕੇ ਮੇਰੇ ਨਾਲ ਵੀ ਇਹਨਾਂ ਨੇ ਹੱਥੋਂ ਪਾਈ ਕੀਤੀ ੱੱਕੇ ਮਾਰੇ ਮੈਨੂੰ ਹੀ ਮਾਰੇ ਮਤਲਬ ਮੈਂ ਆਖਿਆ ਵੀ ਤੁਸੀਂ ਇਹ ਚੀਜ਼ ਮੇਰੀ ਮੇਰਾ ਮੋਟਰਸਾਈਕਲ ਖਲੋਤਾ ਹੀ ਕਰੇ ਉਹ ਵੀ ਇਹ ਲੱਗੇ ਆ ਇੰਨੇ ਬੂਟ ਨੂੰ ਧੱਕੇ ਮਾਰੇ ਆ ਮੈਂ ਖਿੱਚਦੀ ਰਹੀ ਮੈਨੂੰ ਕਹਿੰਦੇ ਵੀ ਤੁਸੀਂ ਪਰੇ ਹਟਜੋ ਨਹੀਂ ਤੇ ਤੁਹਾਨੂੰ ਵੀ ਮਾਰ ਦੇਣਾ ਮੈਨੂੰ ਵੀ ਪੁਰਾਣੀ ਰੈਂਦੀ ਸੀ ਇਹ ਦੋ ਤਿੰਨ ਸਾਲ ਹੀ ਹੋ ਗਏ ਜੀ ਇਸ ਗੱਲ ਨੂੰ ਹਾਂਜੀ ਦੋ ਤਿੰਨ ਸਾਲ ਹੋ ਗਏ ਕੀ ਮਤਲਬ ਜੀ ਇਹ ਮਸਲਾ ਕੁਝ ਵੀ ਨਹੀਂ ਉਦੋਂ ਹੀ ਥੋੜਾ ਜਿਹਾ ਬਈ ਬਾਹਰ ਬੂਰ ਗਏ ਸੀ ਮੁੰਡੇ ਤੇ ਉਦੋਂ ਇਹਨਾਂ ਦਾ ਮਤਲਬ ਇਹਦੀ ਵੀ ਮੇਰੇ ਕਾਕੇ ਦੀ ਡਾਕਟਰੀ ਹੋਈ ਸੀ ਇਹਦੇ ਹੁਣ ਦੋ ਤਿੰਨ ਸਾਲ ਲਾ ਕੇ ਆ ਗਏ ਨਾ ਉਦੋਂ ਦੇ ਤੇ ਉਹਦੀ ਵੀ ਹੋਈ ਸੀ ਤੇ ਉਹਦੇ ਵਿੱਚ ਇਹ ਵੀ ਉਹਦਾ ਪੀਲੀ ਆ ਗਿਆ ਕਾਲਾ ਪੀਲੀ ਉਹਨੂੰ ਉਹ ਜਿਹੜਾ 40-50 ਹਜ਼ਾਰ ਉਹਨਾਂ ਨੇ ਦਿੱਤਾ ਸੀ ਨਾ ਤੇ ਉਹ ਮਤਲਬ ਵੀ ਉਹ ਉਹਨਾਂ ਨੇ ਵੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਇੱਕ ਤਰ੍ਹਾਂ ਰਿਪੋਰਟ ਆਵੇ ਤੇ ਉਹ ਆਖ ਹੁਣ ਉਹਦੇ ਤੋਂ ਕਰਕੇ ਆਖਣਗੇ ਵੀ ਸਾਨੂੰ ਉਹ ਬਾਅਦ ਵਿੱਚ ਇਹਨਾਂ ਨੂੰ ਦਰਖਾਸਤ ਵੀ ਦਿੱਤੀ ਸਾਡੇ ਚਿਲਕੀ ਲਾਲ ਸਿੰਘ ਉੱਥੇ ਫਿਰ ਜਦੋਂ ਇਹਨਾਂ ਨੇ ਦਰਖਾਸਤ ਦਿੱਤੀ ਤੇ ਉਹ ਸਾਡਾ ਫੈਸਲਾ ਹੋ ਗਿਆ ਉਹਦੇ ਵਿੱਚ ਮਤਲਬ ਇਹਦੀ ਘਰ ਦੀ ਦੇ ਸਾਈਨ ਇਹਦੇ ਸਾਈਨ ਹੋਏ ਸਾਰੇ ਤੇ ਵੀ ਫੈਸਲਾ ਹਾਂਜੀ ਤੇ ਬਾਕੀ ਬਾਕੀ ਅਸੀਂ ਵੀ ਇਹਨਾਂ ਤੋਂ ਲੈਣਾ ਹੈਗਾ 1,30,000 ਰੁਪਇਆ ਉਹੀ ਸਾਡਾ ਮਤਲਬ ਇਹਨਾਂ ਨੇ ਫਿਰ ਅਸੀਂ ਆਖਿਆ ਵੀ ਤੁਸੀਂ ਸਾਡੇ ਦੇ ਦੋ ਅਸੀਂ ਤੁਹਾਡੇ ਦੇ ਦਿੰਨੇ ਤੇ ਇਸ ਕਰਕੇ ਫਿਰ ਇਹਨਾਂ ਨੇ ਬਾਅਦ ਵਿੱਚ ਹੁਣ ਉਦੋਂ ਦਾ ਇਹ ਸਾਡੇ ਨਾਲ ਵੀ ਰਾਤੀ ਇਹਨਾਂ ਦੇ ਕੋਈ ਫੋਨ ਫਾਨ ਆਉਂਦੇ ਰਹੇ ਸਾਨੂੰ ਧੰਕੀ ਭਰੇ ਤੇ ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ ਵੀ ਚਲੋ ਕਿਸੇ ਵੇਲੇ ਵਾਢਾ ਘਟ ਪਰ ਇਹਨਾਂ ਨੇ ਤੇ ਆ ਸਵੇਰੇ ਸਾਢੇ 11:00 ਸਾਢੇ 11:00 ਕਦਾ ਟਾਈਮ ਹੋਣਾ ਜਦੋਂ ਇਹ ਸਾਡੇ ਘਰੇ ਆਜੇ ਭਾਈ 20-25 ਜਣੇ ਆਣ ਕੇ ਤੇ ਉਹਦੇ ਵਿੱਚ ਵੀ ਦਾਤਰ ਕਿਰਪਾਨਾਂ ਲੈ ਕੇ ਤੇ ਇਹ ਸਾਡੇ ਘਰ ਆਣ ਕੇ ਤੇ ਇਹਨਾਂ ਨੇ ਇਟਾ ਰੋੜੇ ਚਲਾਏ ਤੇ ਮੁੜ ਕੇ ਇਹਨਾਂ ਨੇ ਆਪ ਸਾਹਮਣਾ ਸ਼ੀਸ਼ਾ ਭੰਨਿਆ ਉਧਰ ਦਾ ਭੰਨਿਆ ਸਾਹਮਣੇ ਉਹ ਗੇਟ ਤੇ ਮਾਰੇ ਤੇ ਉਹ ਕੂਲਰ ਦੇ ਮਾਰਿਆ ਆਹ ਕੁਰਸੀਆਂ ਵੱਢ ਦਿੱਤੀਆਂ ਤੇ ਮੁੜ ਕੇ ਮੇਰੀ ਗੱਪੀ ਨਾਲ ਦੀ ਨੇ ਉਹਨਾਂ ਨੂੰ ਡਕਿਆ ਪਰ ਉਹ ਬੁਲਡਰਾਂ ਲੌਗ ਤੋੜ ਕੇ ਚਾਬੀ ਸਾਡੇ ਕੋਲ ਆ ਤੇ ਕਾਗਜ਼ ਵੀ ਸਾਡੇ ਕੋਲ ਆ ਅਸੀਂ ਰੱਖੇ ਆਪਣੇ ਕੋਲ ਤੇ ਉਹ ਚੋੜ ਕੇ ਲੋਕ ਤਿੰਨ ਚਾਰ ਜਾਨੇ ਤੇ ਉਹ ਲੈ ਕੇ ਚਲ ਗਏ ਤੇ ਆਹ ਗੱਲਬਾਤ ਹੋਈ ਆ ਹਾਂ ਸਰ ਕੀ ਨਾਮ ਆ ਜੀ ਰਕੇਸ਼ ਕੁਮਾਰ ਥਾਨ ਨਾਂ ਹੈ ਮੇਰਾ ਥਾਣਾ ਕਿਲਾ ਲਾਲ ਸਿੰਘ ਪੋਸਟਿੰਗ ਹੈ ਸਰ ਅੱਜ ਜੋ ਤਿਵਾਨ ਦੇ ਵਿੱਚ ਜੋ ਝਗੜਾ ਹੋਇਆ ਹੈ ਕੀ ਮਾਮਲਾ ਪੂਰਾ ਦੱਸੋ ਹਾਂ ਜੀ ਗੱਲ ਇਸ ਤਰ੍ਹਾਂ ਸਾਨੂੰ ਇੱਕ ਬੈਂਡ ਆਇਆ ਹੈ 112 ਤੇ ਜਸਵਿੰਦਰ ਸਿੰਘ ਵੱਲੋਂ ਆ ਥਾਣੇ ਤੋਂ ਉਹਨੇ ਆਖਿਆ ਕੁਝ ਬੰਦੇ 10 15 ਸਾਡੇ ਘਰ ਆ ਕੇ ਸਾਨੂੰ ਪੈ ਗਏ ਨੇ ਗੈਰਗੁਰਪੰਤੌਰ ਗਈਤੀ ਹੈ ਮੈਂ ਗਿਆ ਸੀ ਮੌਕੇ ਤੇ ਆਪਣੀ ਟੀਮ ਨਾਲ ਲੈ ਕੇ ਤੇ ਸ਼ੀਸ਼ੇ-ਸ਼ੂਸ਼ੇ ਟੁੱਟੇ ਉਹਨਾਂ ਦੇ ਗੇਟ ਬੰਨਿਆ ਸੀਗਾ ਤੇ ਆਪਾਂ ਕਢਾ ਲਈਏ ਉਹਨਾਂ ਦੀ ਮੂਵੀ ਕਢਾਈ ਹੈ 60 60 ਕੈਮਰੇ ਕਢਾਈ ਨੇ ਉਹਨਾਂ ਦੇ ਕੁਝ ਬੰਦੇ ਆ ਰਹੇ ਨੇ 10-15 ਅੰਦਰ ਗਏ ਨੇ ਤੇ ਭੰਤਰ ਹੋਈ ਹੈ ਭੰਤੌਰ ਮੁਰਸਾਲ ਉਹਨਾਂ ਦਾ ਬੋਲਟ ਕਹਿ ਰਹੇ ਖੜਿਆ ਇੱਕ ਠੀਕ ਹੈ ਤੇ ਕੰਪਲੇਟਰ ਆ ਰਹੇ ਆ ਸਾਡੇ ਕੋਲ ਅਹੀਂ ਜੋ ਵੀ ਬੰਦਕਾਰੇ ਕਰਦੇ ਨੇ ਇਹਨਾਂ ਤੇ ਆਪਾਂ ਪ੍ਰਤਿਸ਼ਠਾ ਕਰਦਨੇ ਆ